ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਨਦਾਮਪੁਰ ਵਿਖੇ ਪਿੰਡ ਫੰਮਣਵਾਲ ਨੂੰ ਜਾਣ ਵਾਲੀ ਨਹਿਰ ਦੀ ਪਟੜੀ ਤੇ ਸੜਕ ਦੇ ਨੇੜੇ ਪੁਲਿਸ ਵੱਲੋਂ ਅਸਲੇ ਦੀ ਰਿਕਵਰੀ ਲਈ ਲਿਆਂਦੇ ਗਏ ਇੱਕ ਗੈਂਗਸਟਰ ਅਤੇ ਪੁਲਿਸ ਵਿਚਕਾਰ ਮੁਕਾਬਲਾ ਹੋ ਗਿਆ। ਇਸ ਮੁਕਾਬਲੇ ਵਿੱਚ ਗੈਂਗਸਟਰ ਦੀ ਲੱਤ ਤੇ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ। ਘਟਨਾ ਦੇ ਸਥਾਨ ਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਪੰਜਾਬ ਪੁਲਿਸ ਦੇ ਐਸਆਈ ਗੁਰਦੇਵ ਸਿੰਘ ਨੇ ਦੱਸਿਆ ਕਿ ਘਟਨਾ ਸਥਾਨ ਤੇ ਆਪਣੀ ਪੁਲਿਸ ਪਾਰਟੀ ਸਮੇਤ ਪਹੁੰਚੇ ਤੇ ਉਹਨਾਂ ਦੱਸਿਆ ਕਿ ਸੀਆਈਏ ਸਟਾਫ ਦੇ ਇੰਚਾਰਜ ਸੰਦੀਪ ਸਿੰਘ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਗੈਂਗਸਟਰ ਮਨਿੰਦਰ ਸਿੰਘ ਮੋਹਾਲੀ ਨੂੰ ਇੱਕ ਅਸਲੇ ਦੀ ਰਿਕਵਰੀ ਲਈ ਪਿੰਡ ਨਦਾਮਪੁਰ ਤੋਂ ਫੁੰਮਣਵਾਲ ਨੂੰ ਜਾਣ ਵਾਲੀ ਨਹਿਰ ਪਟੜੀ ਤੇ ਲਿਆਂਦਾ ਗਿਆ ਸੀ। ਜਦੋਂ ਪੁਲਿਸ ਪਾਰਟੀ ਉੱਥੇ ਆਈ ਤਾਂ ਤੁਰੰਤ ਖਤਾਨਾ 'ਚ ਪਹਿਲਾਂ ਲੁਕਾ ਕੇ ਰੱਖੀ ਗਈ ਵਿਦੇ- ਵਿਦੇਸ਼ੀ ਪਿਸਤੌਲ, ਜੋ ਕਿ ਲੋਡ ਸੀ, ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਪੂਰੀ ਤਰ੍ਹਾਂ ਮੁਸਤੈਦ ਪੁਲਿਸ ਮੁਲਾਜ਼ਮਾਂ ਨੇ ਆਪਣੇ ਬਚਾਅ ਲਈ ਜਵਾਬੀ ਫਾਇਰਿੰਗ ਕਰਦਿਆਂ ਗੈਂਗਸਟਰ ਦੀ ਲੱਤ 'ਚ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਉਸ ਨੂੰ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਗੈਂਗਸਟਰ ਵੱਲੋਂ ਪੁਲਿਸ ਪਾਰਟੀ ਤੇ ਕੀਤੀ ਫਾਇਰਿੰਗ ਵਿੱਚ ਇੱਕ ਗੋਲੀ ਪੁਲਿਸ ਮੁਲਾਜ਼ਮ ਦੀ ਪੱਗ ਨੂੰ ਛੂੰਹਦੀ ਹੋਈ ਇੱਕ ਪੁਲਿਸ ਦੀ ਗੱਡੀ ਵਿੱਚ ਜਾ ਲੱਗੀ। ਜ਼ਖਮੀ ਗੈਂਗਸਟਰ ਨੂੰ ਇਲਾਜ ਲਈ ਸੰਗਰੂਰ ਭੇਜਿਆ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਐਸੇ ਗੁਰਪ੍ਰੀਤ ਸਿੰਘ।
ਘਟਨਾ ਕੀ ਹੋਈ?
ਇਹ ਸੀ ਸਟਾਫ ਦੀ ਟੀਮ ਸੀ, ਉਹ ਪਿਸਟਲ ਬਰਾਮਦ ਕਰਾਉਣ ਆਈ ਸੀ, ਮਨਿੰਦਰ ਸਿੰਘ ਦੋਸ਼ੀ ਸੀ। ਜਦੋਂ ਬਰਾਮਦਗੀ ਕਰਾਉਣ ਵੇਲੇ ਪਿਸਟਲ ਕੱਢਣ ਲੱਗਾ, ਉਹ ਪਿਸਟਲ ਪਹਿਲਾਂ ਹੀ ਲੋਡ ਸੀਗਾ। ਉਹਨੇ ਇੱਕਦਮ ਜਿਹੜਾ ਮੁੰਡਾ ਨਾਲ ਵੀਡੀਓ ਬਣਾ ਰਿਹਾ ਸੀ, ਉਹਨੂੰ ਧੱਕਾ ਦਿੱਤਾ, ਉਹਦਾ ਫੋਨ ਥੱਲੇ ਸੁੱਟਤਾ। ਇਹਦੇ ਬਾਅਦ ਪਿਸਟਲ ਨਾਲ ਉਹਦੇ ਫਾਇਰ ਕੀਤਾ ਤੇ ਇੱਕ ਪੈਰ ਉਹਦੇ ਵੱਜਿਆ ਪੱਗ 'ਚ ਤੇ ਉਹ ਡਿੱਗ ਪਿਆ ਥੱਲੇ। ਤੇ ਇਹ ਤੋਂ ਬਾਅਦ ਉਹਨੇ ਪੁਲਿਸ ਪਾਰਟੀ ਦੀ ਜਿਹੜੀ ਗੱਡੀ ਸੀ ਉਹ 'ਤੇ ਫਾਇਰ ਕੀਤਾ ਤੇ ਉਹਦੇ ਬਾਅਦ ਪੁਲਿਸ ਪਾਰਟੀ ਨੇ ਉੱਤੇ ਸੀ ਸਟਾਫ ਦੀ ਟੀਮ ਸੀ, ਉਹਨੇ ਜਵਾਬੀ ਫਾਇਰ ਕੀਤਾ।
ਇਹਦੀ ਕੀ ਨਾਮ ਸੀ ਉਹਦਾ?
ਉਹਦਾ ਨਾਮ ਮਨਿੰਦਰ ਸਿੰਘ ਸੀ।
ਇਹ ਕਿਹੜੇ ਕੇਸ 'ਚ?
ਉਹ ਆਰਮਜ਼ ਐਕਟ ਦਾ ਪਰਚਾ ਸੀ।
ਅੱਜ ਕੀ ਬਰਾਮਦਗੀ?
ਉਹਦੀ ਬਰਾਮਦਗੀ ਵਾਸਤੇ, ਪਿਸਟਲ ਦੀ ਬਰਾਮਦਗੀ ਸੀ।
ਪਿਸਟਲ ਕੋਲ?
ਹਾਂਜੀ।
ਮਿਲ ਗਿਆ ਪਿਸਟਲ?
ਪਿਸਟਲ ਮਿਲ ਗਿਆ ਜੀ, ਉਸੇ ਪਿਸਟਲ ਨਾਲ ਹੀ ਫਾਇਰ ਕੀਤਾ ਨਾ।
ਕੀ ਕਾਰਵਾਈ ਕਰ ਰਹੇ ਨੇ?
ਉਹ 'ਤੇ ਮੁਕੱਦਮਾ ਦਰਜ ਕਰ ਲਿਆ, ਐਫ I R ਕਰ, ਬਾਕੀ ਕਾਰਵਾਈ ਚੱਲ ਰਹੀ ਹੈ।
ਤੇ ਭਾਜੀ, ਇਹ ਕੋਈ ਮੁਲਾਜ਼ਮ ਦੇ ਕੋਈ ਉਹ ਲੱਗੀ ਹੈ ਕੋਈ ਗੋਲੀ ਜਾਂ?
ਨਹੀਂ, ਪੱਗ 'ਚ ਵੱਜੀ ਹੈ, ਪੱਗ 'ਚ ਵੱਜੀ।
ਲੱਗੀ ਹੈ। ਤੇ ਉਹ ਉਹ ਜਿਹੜਾ ਬੰਦਾ ਸੀਗਾ, ਕ੍ਰਿਮੀਨਲ ਬੰਦਾ ਸੀਗਾ, ਉਹਦੇ ਉਹਦੇ
ਆਰੋਪੀ ਦੀ ਜਿਹੜਾ ਉਹਦੇ
ਕ੍ਰਿਮੀਨਲ ਬੰਦੇ ਦੇ ਜਿਹੜੀ ਲੱਗੀ ਹੈ ਜੀ ਗੋਲੀ?
ਉਹਦੇ ਵੱਜੀ ਹੈ।
ਉਹਦੀ ਲੱਤ 'ਚ ਲੱਗੀ?
ਉਹਦੀ ਲੱਤ 'ਚ।
ਤੇ ਹੁਣ ਉਹ ਕਿੱਥੇ ਹੈ ਜੀ ਹੁਣ?
ਉਹ ਸੰਗਰੂਰ ਲੈ ਕੇ ਗਏ ਸਰਕਾਰੀ ਹਸਪਤਾਲ 'ਚ, ਉਸੇ ਟੀਮ ਹੀ ਲੈ ਕੇ ਗਏ। ਹਾਂਜੀ।